ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਨਵਾਂ ਪ੍ਰੋਜੈਕਟ ਪੰਜਾਬ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਤਾਂ ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਕੁਲਤਾਰ ਸਿੰਘ ਸੰਧਵਾਂ ਸਾਹਿਬ ਮੌਜੂਦ ਨੇ। ਅਹ ਸੰਧਵਾਂ ਸਾਹਿਬ, ਨਵਾਂ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਚੜ੍ਹਦੀ ਕਲਾ ਦੇ ਨਾਂ ਤੇ, ਕਿਸ ਤਰੀਕੇ ਦਾ ਪ੍ਰੋਜੈਕਟ ਹੈ, ਕਿਵੇਂ ਇਸ ਵਿੱਚ ਬੈਨੀਫਿਟ ਮਿਲੇਗਾ ਤੇ ਕਿਵੇਂ ਵਰਕਿੰਗ ਹੋਊਗੀ ਸਰ?
ਇਹ ਰੰਗਲਾ ਪੰਜਾਬ ਜਿਹੜਾ ਸੀਐਮ ਰਿਲੀਫ ਫੰਡ ਹੈ, ਔਰ ਇਹਦੇ 'ਚ ਸਾਰਿਆਂ ਨੂੰ, ਤੁਹਾਨੂੰ ਵੀ ਕਹੂੰਗਾ ਵੀ ਆਪਦਾ ਜਿਹੜਾ ਤਿਲ ਫੁੱਲ ਹੈ ਉਹਦੇ 'ਚ ਆਪਾਂ ਪਾਉਣਾ, ਤਾਂ ਕਿ ਆਪਾਂ ਜਿਹੜੇ ਸਾਡੇ ਸਾਥੀ, ਜਿਹੜੇ ਸਾਡੇ ਦੋ ਹਜ਼ਾਰ ਪਿੰਡ ਹੈ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਜਿਨ੍ਹਾਂ ਬੱਚਿਆਂ ਦਾ ਨੁਕਸਾਨ ਹੋਇਆ, ਕਿਤਾਬਾਂ ਤੱਕ ਰੁੜ ਗਈਆਂ ਉਹਨਾਂ ਦਾ, ਉਹਨਾਂ ਸਾਰਿਆਂ ਦੀ ਆਪਾਂ ਮਦਦ ਕਰਨੀ ਆ। ਔਰ ਇਹਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕ ਡਿਟੇਲਡ ਮੀਟਿੰਗ ਲਈ, ਸਾਰੇ ਮੰਤਰੀਆਂ ਨਾਲ, ਐਮ ਐਲ ਏ, ਐਮ ਪੀ, ਹਲਕਾ ਇੰਚਾਰਜ, ਚੇਅਰਮੈਨ, ਸਾਰਿਆਂ ਨਾਲ ਮੀਟਿੰਗ ਲਈ ਹੈ। ਔਰ ਉਹਨਾਂ ਨੂੰ ਇਹ ਕਿਹਾ ਤੇ ਆਪਾਂ ਸਾਰੇ ਜਾਣੇ ਰਲ ਕੇ, ਜਿੰਨੇ ਵੀ ਭੈਣ ਭਰਾ ਭਾਵੇਂ ਸਾਡੇ ਦੇਸ਼ ਵਿਦੇਸ਼ ਬੈਠੇ, ਸਾਡੇ ਕਾਰੋਬਾਰੀ ਹੈ, ਸਾਡੇ ਜੋ ਵੀ ਹੈ, ਆਪਾਂ ਸਾਰਿਆਂ ਨੂੰ ਇਸ ਮੁਸ਼ਕਿਲ ਸਮੇਂ ਦੇ ਵਿੱਚ ਪੰਜਾਬ ਦਾ ਸਾਥ ਦੇਣਾ, ਪੰਜਾਬੀਆਂ ਦਾ ਸਾਥ ਦੇਣਾ। ਸੋ ਮੈਂ ਮਤਲਬ ਇਹ ਬੜਾ ਅੱਛਾ ਉਪਰਾਲਾ ਹੈ, ਕਿਉਂਕਿ ਹੱਥ ਤੇ ਹੱਥ ਧਰ ਕੇ ਬੈਠਣ ਦਾ ਕੰਮ ਨਹੀਂ ਹੁੰਦਾ ਸਰਕਾਰ ਨੂੰ। ਸਰਕਾਰ ਦਾ ਕੰਮ ਹੁੰਦਾ ਕਿਤੋਂ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ, ਔਰ ਪੰਜਾਬ ਸਰਕਾਰ ਖੜ ਰਹੀ ਹੈ, ਇਹਦੇ ਲਈ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ।
ਸਰ, ਮਿਸਮੈਨੇਜਮੈਂਟ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਿੰਡ ਇਹੋ ਜਿਹੇ ਨੇ ਜਿੱਥੇ ਕਿ ਬਹੁਤ ਸਾਰਾ ਰਾਸ਼ਨ ਪਹੁੰਚ ਗਿਆ, ਕਈ ਥਾਵਾਂ ਇਹੋ ਜਿਹੀਆਂ ਜਿੱਥੇ ਕਿ ਕੋਈ ਵੀ ਨਹੀਂ ਪਹੁੰਚਿਆ, ਤਾਂ ਉਹ ਕਿਵੇਂ ਪੈਰਲਲ ਚੱਲੇਗਾ ਸਾਰਾ ਕੁਛ?
ਦੇਖੋ, ਇਸ ਤੋਂ ਪਤਾ ਲੱਗਦਾ ਸਰਕਾਰ ਜਾਗਦੀ ਹੈ, ਤਾਂ ਸਰਕਾਰ ਨੇ ਨਾਲ ਦੀ ਨਾਲ ਹੀ ਉਹਦਾ ਪ੍ਰਬੰਧ ਕਰ ਲਿਆ ਵੀ ਆਪਾਂ ਪ੍ਰੋਪਰ ਕਰਨਾ ਸਾਰਾ, ਪ੍ਰੋਪਰ ਮੈਪਿੰਗ ਕਰਕੇ ਕਰਨਾ, ਪ੍ਰੋਪਰ, ਠੀਕ ਹੈ ਨਾ, ਪ੍ਰੋਪਰ ਕਰਨਾ।
ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਸ ਤਰੀਕੇ ਨਾਲ ਸਹਿਯੋਗ ਕੀਤਾ ਜਾ ਸਕਦਾ ਹੈ, ਕੌਣ ਲੋਕ ਸਹਿਯੋਗ ਕਰ ਸਕਦੇ ਨੇ ਇਸ ਦੇ ਵਿੱਚ?
ਸਾਰੇ ਸਹਿਯੋਗ ਕਰ ਸਕਦੇ ਆ, ਇਹਦੇ ਵਿੱਚ ਬਿਜ਼ਨਸਮੈਨ ਵੀ ਕਰ ਸਕਦੇ, ਬਿਜ਼ਨਸਮੈਨ ਨੂੰ ਹਰ ਤਰ੍ਹਾਂ ਦੀ ਰਿਬੇਟ ਹੈ। ਜੇ ਕੋਈ ਪਰਸਨਲ ਕਰਦਾ ਉਹਨੂੰ ਏਟੀ ਜੀ ਦੀ ਰਿਬੇਟ ਹੈ, ਜੇ ਕੋਈ ਸੀ ਐਸ ਆਰ ਰਾਹੀਂ ਕਰਦਾ ਉਹਨੂੰ ਰਿਬੇਟ ਹੈ, ਔਰ ਸਾਰਾ ਕੁਝ ਸਰਕਾਰੀ ਫੰਡ ਹੈ, ਇਹ ਉਹ ਕਿਸੇ ਦਾ ਪ੍ਰਾਈਵੇਟ ਫੰਡ ਨਹੀਂ ਹੈ, ਸਰਕਾਰੀ ਫੰਡ ਆ। ਤੁਹਾਡੇ ਇੱਕ ਇੱਕ ਪੈਸੇ ਦੀ ਅਕਾਊਂਟੇਬਿਲਟੀ ਤੁਸੀਂ ਪਤਾ ਕਰ ਸਕਦੇ ਹੋ ਮੇਰਾ ਜਿਹੜਾ ਪੈਸਾ ਦਿੱਤਾ ਸੀ ਉਹ ਕਿੱਥੇ ਲੱਗਿਆ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਹਰ ਬੰਦਾ, ਭਾਵੇਂ ਕੋਈ ਕੋਈ ਸੂਈ ਜੋਗਾ, ਕੋਈ ਸਿਲਾਈ ਜੋਗਾ, ਸਾਰੇ ਇਹਦੇ 'ਚ ਆਪਾਂ ਆਪਦੀ ਕੰਟਰੀਬਿਊਸ਼ਨ ਕਰ ਸਕਦੇ ਹਾਂ, ਕਰੋ।
ਅੱਛਾ, ਰਿਸਪੌਂਸ ਆਇਆ ਹੁਣ ਤੱਕ ਵਧੀਆ?
ਬਹੁਤ ਵਧੀਆ ਰਿਸਪੌਂਸ ਆ ਰਿਹਾ, ਬਹੁਤ ਵਧੀਆ ਰਿਸਪੌਂਸ ਆ ਰਿਹਾ। ਬਹੁਤ ਲੋਕ ਮਤਲਬ ਇਹਦੇ ਲਈ ਉਹ ਲੋਕ ਤਾਂ ਕਹਿੰਦੇ ਸਾਨੂੰ ਦੱਸੋ ਪੈਸੇ ਕਿੱਥੇ ਦੇਣੇ ਆ। ਮੇਰੇ ਕੋਲੇ ਸਰਦਾਰ ਹਰਪਾਲ ਸਿੰਘ ਆਏ, ਕਹਿੰਦੇ ਅਸੀਂ ਦਸ ਲੱਖ ਰੁਪਏ ਦੇਣਾ, ਦੱਸੋ ਕਿੱਥੇ ਦੇਈਏ। ਸੋ ਮਤਲਬ ਉਹ ਇੱਕ ਇੱਕ ਬੰਦਾ ਇੰਨੇ ਇੰਨੇ ਦੇ ਰਿਹਾ, ਸੋ ਕੋਈ ਕੋਈ ਦਸ ਰੁਪਈਆ ਵਾਲਾ ਵੀ ਆਊਗਾ।
ਲੱਗਦਾ ਵੀ ਬਹੁਤ ਜਲਦੀ ਪੰਜਾਬ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਹੋ ਜਾਏਗਾ, ਪਿੱਛੇ ਚਲਾ ਗਿਆ?
ਉਹ ਲੋਕ ਤਾਂ ਭਾਲਦੇ ਸੀ ਵੀ ਪੰਜਾਬ ਸਰਕਾਰ ਸਾਨੂੰ ਕਹੇ ਤਾਂ ਸਹੀ, ਹੁਣ ਦੇਖੋ ਖੜਾ ਜੀ।
ਠੀਕ, thank you very much. ਤਾਂ ਬਿਲਕੁਲ ਕੁਲਤਾਰ ਸਿੰਘ ਸੰਧਵਾਂ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ। ਅ, ਜੋ ਇੱਕ ਰੰਗਲਾ ਪੰਜਾਬ ਨਾਮ ਦਾ ਪ੍ਰੋਜੈਕਟ ਚੱਲਦਾ ਸੀਗਾ, ਉਸ ਨੂੰ ਸੋ ਚੜ੍ਹਦੀ ਕਲਾ ਨਾਮ ਜਿਹੜਾ ਹੈਗਾ ਦਿੱਤਾ ਜਾ ਰਿਹਾ ਹੈ। ਅ, ਤੁਹਾਨੂੰ ਦੱਸ ਦਈਏ ਕਿ ਸਾਊਥ ਵਿੱਚ ਇਸ ਤੋਂ ਪਹਿਲਾਂ ਇਸ ਤਰੀਕੇ ਦਾ ਪ੍ਰੋਜੈਕਟ ਚੱਲਦਾ ਸੀਗਾ, ਜਿਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਇਸ ਨੂੰ ਸ਼ੁਰੂ ਕਰ ਰਹੀ ਹੈ ਅਤੇ ਇਸ ਦਾ ਚੰਗਾ ਰਿਸਪੌਂਸ ਜਿਹੜਾ ਹੈਗਾ ਵੇਖਣ ਨੂੰ ਮਿਲ ਰਿਹਾ ਅਤੇ ਜਿਹੜੇ ਲੋਕ ਇਸ ਵਕਤ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਲਈ ਵਿਸ਼ੇਸ਼ ਤੌਰ ਤੇ ਇਸ ਵਿੱਚ ਜਿਹੜੇ ਹੈਗੇ ਸਹੂਲਤਾਂ ਦਿੱਤੀਆਂ ਜਾਣਗੀਆਂ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ। ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਨਵਾਂ ਪ੍ਰੋਜੈਕਟ ਪੰਜਾਬ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਤਾਂ ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਕੁਲਤਾਰ ਸਿੰਘ ਸੰਧਵਾਂ ਸਾਹਿਬ ਮੌਜੂਦ ਨੇ। ਅਹ ਸੰਧਵਾਂ ਸਾਹਿਬ, ਨਵਾਂ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਚੜ੍ਹਦੀ ਕਲਾ ਦੇ ਨਾਂ ਤੇ, ਕਿਸ ਤਰੀਕੇ ਦਾ ਪ੍ਰੋਜੈਕਟ ਹੈ, ਕਿਵੇਂ ਇਸ ਵਿੱਚ ਬੈਨੀਫਿਟ ਮਿਲੇਗਾ ਤੇ ਕਿਵੇਂ ਵਰਕਿੰਗ ਹੋਊਗੀ ਸਰ?
ਇਹ ਰੰਗਲਾ ਪੰਜਾਬ ਜਿਹੜਾ ਸੀਐਮ ਰਿਲੀਫ ਫੰਡ ਹੈ ਔਰ ਇਹਦੇ 'ਚ ਸਾਰਿਆਂ ਨੂੰ, ਤੁਹਾਨੂੰ ਵੀ ਕਹੂੰਗਾ ਵੀ ਆਪਦਾ ਜਿਹੜਾ ਤਿਲ ਫੁੱਲ ਹੈ ਉਹਦੇ 'ਚ ਆਪਾਂ ਪਾਉਣਾ, ਤਾਂ ਕਿ ਆਪਾਂ ਜਿਹੜੇ ਸਾਡੇ ਸਾਥੀ, ਜਿਹੜੇ ਸਾਡੇ ਦੋ ਹਜ਼ਾਰ ਪਿੰਡ ਹੈ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਜਿਨ੍ਹਾਂ ਬੱਚਿਆਂ ਦਾ ਨੁਕਸਾਨ ਹੋਇਆ, ਕਿਤਾਬਾਂ ਤੱਕ ਰੁੜ ਗਈਆਂ ਉਹਨਾਂ ਦਾ, ਉਹਨਾਂ ਸਾਰਿਆਂ ਦੀ ਆਪਾਂ ਮਦਦ ਕਰਨੀ ਆ। ਔਰ ਇਹਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕ ਡਿਟੇਲਡ ਮੀਟਿੰਗ ਲਈ, ਸਾਰੇ ਮੰਤਰੀਆਂ ਨਾਲ, ਐਮ ਐਲ ਏ, ਐਮ ਪੀ, ਹਲਕਾ ਇੰਚਾਰਜ, ਚੇਅਰਮੈਨ, ਸਾਰਿਆਂ ਨਾਲ ਮੀਟਿੰਗ ਲਈ ਹੈ। ਔਰ ਉਹਨਾਂ ਨੂੰ ਇਹ ਕਿਹਾ ਤੇ ਆਪਾਂ ਸਾਰੇ ਜਾਣੇ ਰਲ ਕੇ, ਜਿੰਨੇ ਵੀ ਭੈਣ ਭਰਾ ਭਾਵੇਂ ਸਾਡੇ ਦੇਸ਼ ਵਿਦੇਸ਼ ਬੈਠੇ ਆ, ਸਾਡੇ ਕਾਰੋਬਾਰੀ ਹੈ, ਸਾਡੇ ਜੋ ਵੀ ਹੈ, ਆਪਾਂ ਸਾਰਿਆਂ ਨੂੰ ਇਸ ਮੁਸ਼ਕਿਲ ਸਮੇਂ ਦੇ ਵਿੱਚ ਪੰਜਾਬ ਦਾ ਸਾਥ ਦੇਣਾ, ਪੰਜਾਬੀਆਂ ਦਾ ਸਾਥ ਦੇਣਾ। ਸੋ ਮੈਂ ਮਤਲਬ ਇਹ ਬੜਾ ਅੱਛਾ ਉਪਰਾਲਾ ਹੈ, ਕਿਉਂਕਿ ਹੱਥ ਤੇ ਹੱਥ ਧਰ ਕੇ ਬੈਠਣ ਦਾ ਕੰਮ ਨਹੀਂ ਹੁੰਦਾ ਸਰਕਾਰ ਨੂੰ। ਸਰਕਾਰ ਦਾ ਕੰਮ ਹੁੰਦਾ ਕਿਤੋਂ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ, ਔਰ ਪੰਜਾਬ ਸਰਕਾਰ ਖੜ ਰਹੀ ਹੈ, ਇਹਦੇ ਲਈ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ।
ਸਰ, ਮਿਸਮੈਨੇਜਮੈਂਟ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਿੰਡ ਇਹੋ ਜਿਹੇ ਨੇ ਜਿੱਥੇ ਕਿ ਬਹੁਤ ਸਾਰਾ ਰਾਸ਼ਨ ਪਹੁੰਚ ਗਿਆ, ਕਈ ਥਾਵਾਂ ਇਹੋ ਜਿਹੀਆਂ ਜਿੱਥੇ ਕਿ ਕੋਈ ਵੀ ਨਹੀਂ ਪਹੁੰਚਿਆ, ਤਾਂ ਉਹ ਕਿਵੇਂ ਪੈਰਲਲ ਚੱਲੇਗਾ ਸਾਰਾ ਕੁਛ?
ਦੇਖੋ, ਇਸ ਤੋਂ ਪਤਾ ਲੱਗਦਾ ਸਰਕਾਰ ਜਾਗਦੀ ਹੈ, ਤਾਂ ਸਰਕਾਰ ਨੇ ਨਾਲ ਦੀ ਨਾਲ ਹੀ ਉਹਦਾ ਪ੍ਰਬੰਧ ਕਰ ਲਿਆ ਵੀ ਆਪਾਂ ਪ੍ਰੋਪਰ ਕਰਨਾ ਸਾਰਾ, ਪ੍ਰੋਪਰ ਮੈਪਿੰਗ ਕਰਕੇ ਕਰਨਾ, ਪ੍ਰੋਪਰ, ਠੀਕ ਹੈ ਨਾ, ਪ੍ਰੋਪਰ ਕਰਨਾ।
ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਸ ਤਰੀਕੇ ਨਾਲ ਸਹਿਯੋਗ ਕੀਤਾ ਜਾ ਸਕਦਾ ਹੈ, ਕੌਣ ਲੋਕ ਸਹਿਯੋਗ ਕਰ ਸਕਦੇ ਨੇ ਇਸ ਦੇ ਵਿੱਚ?
ਸਾਰੇ ਸਹਿਯੋਗ ਕਰ ਸਕਦੇ ਆ, ਇਹਦੇ ਵਿੱਚ ਬਿਜ਼ਨਸਮੈਨ ਵੀ ਕਰ ਸਕਦੇ, ਬਿਜ਼ਨਸਮੈਨ ਨੂੰ ਹਰ ਤਰ੍ਹਾਂ ਦੀ ਰਿਬੇਟ ਹੈ। ਜੇ ਕੋਈ ਪਰਸਨਲ ਕਰਦਾ ਉਹਨੂੰ ਏਟੀਜੀ ਦੀ ਰਿਬੇਟ ਹੈ, ਜੇ ਕੋਈ ਸੀਐਸਆਰ ਰਾਹੀਂ ਕਰਦਾ ਉਹਨੂੰ ਰਿਬੇਟ ਹੈ, ਔਰ ਸਾਰਾ ਕੁਝ ਸਰਕਾਰੀ ਫੰਡ ਹੈ, ਇਹ ਉਹ ਕਿਸੇ ਦਾ ਪ੍ਰਾਈਵੇਟ ਫੰਡ ਨਹੀਂ ਹੈ, ਸਰਕਾਰੀ ਫੰਡ ਆ। ਤੁਹਾਡੇ ਇੱਕ ਇੱਕ ਪੈਸੇ ਦੀ ਅਕਾਊਂਟੇਬਿਲਟੀ ਤੁਸੀਂ ਪਤਾ ਕਰ ਸਕਦੇ ਹੋ ਮੇਰਾ ਜਿਹੜਾ ਪੈਸਾ ਦਿੱਤਾ ਸੀ ਉਹ ਕਿੱਥੇ ਲੱਗਿਆ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਹਰ ਬੰਦਾ, ਭਾਵੇਂ ਕੋਈ ਕੋਈ ਸੂਈ ਜੋਗਾ, ਕੋਈ ਸਿਲਾਈ ਜੋਗਾ, ਸਾਰੇ ਇਹਦੇ 'ਚ ਆਪਾਂ ਆਪਦੀ ਕੰਟਰੀਬਿਊਸ਼ਨ ਕਰ ਸਕਦੇ ਹਾਂ, ਕਰੋ।
ਰਿਸਪੌਂਸ ਆਇਆ ਹੁਣ ਤੱਕ ਵਧੀਆ?
ਬਹੁਤ ਵਧੀਆ ਰਿਸਪੌਂਸ ਆ ਰਿਹਾ, ਬਹੁਤ ਵਧੀਆ ਰਿਸਪੌਂਸ ਆ ਰਿਹਾ। ਬਹੁਤ ਲੋਕ ਮਤਲਬ ਇਹਦੇ ਲਈ ਲੋਕ ਤਾਂ ਕਹਿੰਦੇ ਸਾਨੂੰ ਦੱਸੋ ਪੈਸੇ ਕਿੱਥੇ ਦੇਣੇ ਆ। ਮੇਰੇ ਕੋਲੇ ਸਰਦਾਰ ਹਰਪਾਲ ਸਿੰਘ ਆਏ, ਕਹਿੰਦੇ ਅਸੀਂ ਦਸ ਲੱਖ ਰੁਪਏ ਦੇਣਾ, ਦੱਸੋ ਕਿੱਥੇ ਦੇਈਏ। ਸੋ ਮਤਲਬ ਉਹ ਇੱਕ ਇੱਕ ਬੰਦਾ ਇੰਨੇ ਇੰਨੇ ਦੇ ਰਿਹਾ, ਸੋ ਕੋਈ ਕੋਈ ਦਸ ਰੁਪਈਆ ਵਾਲਾ ਵੀ ਆਊਗਾ।
ਲੱਗਦਾ ਵੀ ਬਹੁਤ ਜਲਦੀ ਪੰਜਾਬ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਹੋ ਜਾਏਗਾ, ਪਿੱਛੇ ਚਲਾ ਗਿਆ?
ਉਹ ਲੋਕ ਤਾਂ ਭਾਲਦੇ ਸੀ ਵੀ ਪੰਜਾਬ ਸਰਕਾਰ ਸਾਨੂੰ ਕਹੇ ਤਾਂ ਸਹੀ, ਹੁਣ ਦੇਖੋ ਖੜਾ ਜੀ।
ਠੀਕ, thank you very much. ਤਾਂ ਬਿਲਕੁਲ kultar singh sandhwan ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ। ਜੋ ਇੱਕ ਰੰਗਲਾ ਪੰਜਾਬ ਨਾਮ ਦਾ ਪ੍ਰੋਜੈਕਟ ਚੱਲਦਾ ਸੀਗਾ, ਉਸ ਨੂੰ ਇਸ ਚੜ੍ਹਦੀ ਕਲਾ ਨਾਮ ਜਿਹੜਾ ਹੈਗਾ ਦਿੱਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸਾਊਥ ਵਿੱਚ ਇਸ ਤੋਂ ਪਹਿਲਾਂ ਇਸ ਤਰੀਕੇ ਦਾ ਪ੍ਰੋਜੈਕਟ ਚੱਲਦਾ ਸੀਗਾ, ਜਿਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਇਸ ਨੂੰ ਸ਼ੁਰੂ ਕਰ ਰਹੀ ਹੈ ਅਤੇ ਇਸ ਦਾ ਚੰਗਾ ਰਿਸਪੌਂਸ ਜਿਹੜਾ ਹੈਗਾ ਵੇਖਣ ਨੂੰ ਮਿਲ ਰਿਹਾ ਅਤੇ ਜਿਹੜੇ ਲੋਕ ਇਸ ਵਕਤ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਲਈ ਵਿਸ਼ੇਸ਼ ਤੌਰ ਤੇ ਇਸ ਵਿੱਚ ਜਿਹੜੇ ਹੈਗੇ ਸਹੂਲਤਾਂ ਦਿੱਤੀਆਂ ਜਾਣਗੀਆਂ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainik savera ਟੀਵੀ। ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਨਵਾਂ ਪ੍ਰੋਜੈਕਟ ਪੰਜਾਬ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਤਾਂ ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ kultar singh sandhwan ਸਾਹਿਬ ਮੌਜੂਦ ਨੇ। ਸੰਧਵਾਂ ਸਾਹਿਬ, ਨਵਾਂ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਚੜ੍ਹਦੀ ਕਲਾ ਦੇ ਨਾਂ ਤੇ, ਕਿਸ ਤਰੀਕੇ ਦਾ ਪ੍ਰੋਜੈਕਟ ਹੈ, ਕਿਵੇਂ ਇਸ ਵਿੱਚ ਬੈਨੀਫਿਟ ਮਿਲੇਗਾ ਤੇ ਕਿਵੇਂ ਵਰਕਿੰਗ ਹੋਊਗੀ ਸਰ?
ਇਹ ਰੰਗਲਾ ਪੰਜਾਬ ਜਿਹੜਾ ਸੀਐਮ ਰਿਲੀਫ ਫੰਡ ਹੈ ਔਰ ਇਹਦੇ 'ਚ ਸਾਰਿਆਂ ਨੂੰ, ਤੁਹਾਨੂੰ ਵੀ ਕਹੂੰਗਾ ਵੀ ਆਪਦਾ ਜਿਹੜਾ ਤਿਲ ਫੁੱਲ ਹੈ ਉਹਦੇ 'ਚ ਆਪਾਂ ਪਾਉਣਾ ਤਾਂ ਕਿ ਆਪਾਂ ਜਿਹੜੇ ਸਾਡੇ ਸਾਥੀ, ਜਿਹੜੇ ਸਾਡੇ ਦੋ ਹਜ਼ਾਰ ਪਿੰਡ ਹੈ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਜਿਨ੍ਹਾਂ ਬੱਚਿਆਂ ਦਾ ਨੁਕਸਾਨ ਹੋਇਆ, ਕਿਤਾਬਾਂ ਤੱਕ ਰੁੜ ਗਈਆਂ ਉਹਨਾਂ ਦਾ, ਉਹਨਾਂ ਸਾਰਿਆਂ ਦੀ ਆਪਾਂ ਮਦਦ ਕਰਨੀ ਆ। ਔਰ ਇਹਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕ ਡਿਟੇਲਡ ਮੀਟਿੰਗ ਲਈ, ਸਾਰੇ ਮੰਤਰੀਆਂ ਨਾਲ, ਐਮ ਐਲ ਏ, ਐਮ ਪੀ, ਹਲਕਾ ਇੰਚਾਰਜ, ਚੇਅਰਮੈਨ, ਸਾਰਿਆਂ ਨਾਲ ਮੀਟਿੰਗ ਲਈ ਹੈ। ਔਰ ਉਹਨਾਂ ਨੂੰ ਇਹ ਕਿਹਾ ਤੇ ਆਪਾਂ ਸਾਰੇ ਜਾਣੇ ਰਲ ਕੇ, ਜਿੰਨੇ ਵੀ ਭੈਣ ਭਰਾ ਭਾਵੇਂ ਸਾਡੇ ਦੇਸ਼ ਵਿਦੇਸ਼ ਬੈਠੇ, ਸਾਡੇ ਕਾਰੋਬਾਰੀ ਹੈ, ਸਾਡੇ ਜੋ ਵੀ ਹੈ, ਆਪਾਂ ਸਾਰਿਆਂ ਨੂੰ ਇਸ ਮੁਸ਼ਕਿਲ ਸਮੇਂ ਦੇ ਵਿੱਚ ਪੰਜਾਬ ਦਾ ਸਾਥ ਦੇਣਾ, ਪੰਜਾਬੀਆਂ ਦਾ ਸਾਥ ਦੇਣਾ। ਸੋ ਮੈਂ ਮਤਲਬ ਇਹ ਬੜਾ ਅੱਛਾ ਉਪਰਾਲਾ ਹੈ, ਕਿਉਂਕਿ ਹੱਥ ਤੇ ਹੱਥ ਧਰ ਕੇ ਬੈਠਣ ਦਾ ਕੰਮ ਨਹੀਂ ਹੁੰਦਾ ਸਰਕਾਰ ਨੂੰ। ਸਰਕਾਰ ਦਾ ਕੰਮ ਹੁੰਦਾ ਕਿਤੋਂ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ, ਔਰ ਪੰਜਾਬ ਸਰਕਾਰ ਖੜ ਰਹੀ ਹੈ, ਇਹਦੇ ਲਈ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ।
ਸਰ, ਮਿਸਮੈਨੇਜਮੈਂਟ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਿੰਡ ਇਹੋ ਜਿਹੇ ਨੇ ਜਿੱਥੇ ਕਿ ਬਹੁਤ ਸਾਰਾ ਰਾਸ਼ਨ ਪਹੁੰਚ ਗਿਆ, ਕਈ ਥਾਵਾਂ ਇਹੋ ਜਿਹੀਆਂ ਜਿੱਥੇ ਕਿ ਕੋਈ ਵੀ ਨਹੀਂ ਪਹੁੰਚਿਆ, ਤਾਂ ਉਹ ਕਿਵੇਂ ਪੈਰਲਲ ਚੱਲੇਗਾ ਸਾਰਾ ਕੁਛ?
ਦੇਖੋ, ਇਸ ਤੋਂ ਪਤਾ ਲੱਗਦਾ ਸਰਕਾਰ ਜਾਗਦੀ ਹੈ, ਤਾਂ ਸਰਕਾਰ ਨੇ ਨਾਲ ਦੀ ਨਾਲ ਹੀ ਉਹਦਾ ਪ੍ਰਬੰਧ ਕਰ ਲਿਆ ਵੀ ਆਪਾਂ ਪ੍ਰੋਪਰ ਕਰਨਾ ਸਾਰਾ, ਪ੍ਰੋਪਰ ਮੈਪਿੰਗ ਕਰਕੇ ਕਰਨਾ, ਪ੍ਰੋਪਰ, ਠੀਕ ਹੈ ਨਾ, ਪ੍ਰੋਪਰ ਕਰਨਾ।
ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਸ ਤਰੀਕੇ ਨਾਲ ਸਹਿਯੋਗ ਕੀਤਾ ਜਾ ਸਕਦਾ ਹੈ, ਕੌਣ ਲੋਕ ਸਹਿਯੋਗ ਕਰ ਸਕਦੇ ਨੇ ਇਸ ਦੇ ਵਿੱਚ?
ਸਾਰੇ ਸਹਿਯੋਗ ਕਰ ਸਕਦੇ ਆ, ਇਹਦੇ ਵਿੱਚ ਬਿਜ਼ਨਸਮੈਨ ਵੀ ਕਰ ਸਕਦੇ, ਬਿਜ਼ਨਸਮੈਨ ਨੂੰ ਹਰ ਤਰ੍ਹਾਂ ਦੀ ਰਿਬੇਟ ਹੈ। ਜੇ ਕੋਈ ਪਰਸਨਲ ਕਰਦਾ ਉਹਨੂੰ ਏਟੀਜੀ ਦੀ ਰਿਬੇਟ ਹੈ, ਜੇ ਕੋਈ ਸੀਐਸਆਰ ਰਾਹੀਂ ਕਰਦਾ ਉਹਨੂੰ ਰਿਬੇਟ ਹੈ, ਔਰ ਸਾਰਾ ਕੁਝ ਸਰਕਾਰੀ ਫੰਡ ਹੈ, ਇਹ ਉਹ ਕਿਸੇ ਦਾ ਪ੍ਰਾਈਵੇਟ ਫੰਡ ਨਹੀਂ ਹੈ, ਸਰਕਾਰੀ ਫੰਡ ਆ। ਤੁਹਾਡੇ ਇੱਕ ਇੱਕ ਪੈਸੇ ਦੀ ਅਕਾਊਂਟੇਬਿਲਟੀ ਤੁਸੀਂ ਪਤਾ ਕਰ ਸਕਦੇ ਹੋ ਮੇਰਾ ਜਿਹੜਾ ਪੈਸਾ ਦਿੱਤਾ ਸੀ ਉਹ ਕਿੱਥੇ ਲੱਗਿਆ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਹਰ ਬੰਦਾ, ਭਾਵੇਂ ਕੋਈ ਕੋਈ ਸੂਈ ਜੋਗਾ, ਕੋਈ ਸਿਲਾਈ ਜੋਗਾ, ਸਾਰੇ ਇਹਦੇ 'ਚ ਆਪਾਂ ਆਪਦੀ ਕੰਟਰੀਬਿਊਸ਼ਨ ਕਰ ਸਕਦੇ ਹਾਂ, ਕਰੋ।
ਰਿਸਪੌਂਸ ਆਇਆ ਹੁਣ ਤੱਕ ਵਧੀਆ?
ਬਹੁਤ ਵਧੀਆ ਰਿਸਪੌਂਸ ਆ ਰਿਹਾ, ਬਹੁਤ ਵਧੀਆ ਰਿਸਪੌਂਸ ਆ ਰਿਹਾ, ਬਹੁਤ ਲੋਕ ਮਤਲਬ ਇਹਦੇ ਲਈ ਉਹ ਲੋਕ ਤਾਂ ਕਹਿੰਦੇ ਸਾਨੂੰ ਦੱਸੋ ਪੈਸੇ ਕਿੱਥੇ ਦੇਣੇ ਆ। ਮੇਰੇ ਕੋਲੇ ਸਰਦਾਰ ਹਰਪਾਲ ਸਿੰਘ ਆਏ, ਕਹਿੰਦੇ ਅਸੀਂ ਦਸ ਲੱਖ ਰੁਪਏ ਦੇਣਾ, ਦੱਸੋ ਕਿੱਥੇ ਦੇਈਏ। ਸੋ ਮਤਲਬ ਉਹ ਇੱਕ ਇੱਕ ਬੰਦਾ ਇੰਨੇ ਇੰਨੇ ਦੇ ਰਿਹਾ, ਸੋ ਕੋਈ ਕੋਈ ਦਸਾਂ ਰੁਪਈਆਂ ਵਾਲਾ ਵੀ ਆਊਗਾ।
ਲੱਗਦਾ ਵੀ ਬਹੁਤ ਜਲਦੀ ਪੰਜਾਬ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਹੋ ਜਾਏਗਾ, ਪਿੱਛੇ ਚਲਾ ਗਿਆ?
ਉਹ ਲੋਕ ਤਾਂ ਭਾਲਦੇ ਸੀ ਵੀ ਪੰਜਾਬ ਸਰਕਾਰ ਸਾਨੂੰ ਕਹੇ ਤਾਂ ਸਹੀ, ਹੁਣ ਦੇਖੋ ਖੜਾ ਜੀ।
ਠੀਕ, thank you very much. ਤਾਂ ਬਿਲਕੁਲ kultar singh sandhwan ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ। ਅ, ਜੋ ਇੱਕ ਰੰਗਲਾ ਪੰਜਾਬ ਨਾਮ ਦਾ ਪ੍ਰੋਜੈਕਟ ਚੱਲਦਾ ਸੀਗਾ, ਉਸ ਨੂੰ ਇਸ ਵਕਤ ਚੜ੍ਹਦੀ ਕਲਾ ਨਾਮ ਜਿਹੜਾ ਹੈਗਾ ਦਿੱਤਾ ਜਾ ਰਿਹਾ ਹੈ। ਅ, ਤੁਹਾਨੂੰ ਦੱਸ ਦਈਏ ਕਿ ਸਾਊਥ ਵਿੱਚ ਇਸ ਤੋਂ ਪਹਿਲਾਂ ਇਸ ਤਰੀਕੇ ਦਾ ਪ੍ਰੋਜੈਕਟ ਚੱਲਦਾ ਸੀਗਾ, ਜਿਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਇਸ ਨੂੰ ਸ਼ੁਰੂ ਕਰ ਰਹੀ ਹੈ ਅਤੇ ਇਸ ਦਾ ਚੰਗਾ ਰਿਸਪੌਂਸ ਜਿਹੜਾ ਹੈਗਾ ਹੈ ਵੇਖਣ ਨੂੰ ਮਿਲ ਰਿਹਾ ਅਤੇ ਜਿਹੜੇ ਲੋਕ ਇਸ ਵਕਤ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਲਈ ਵਿਸ਼ੇਸ਼ ਤੌਰ ਤੇ ਇਸ ਵਿੱਚ ਜਿਹੜੇ ਹੈਗੇ ਸਹੂਲਤਾਂ ਦਿੱਤੀਆਂ ਜਾਣਗੀਆਂ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।